ਬੁੜੀਆਂ ਦੇਖੋ ਯਾਰ, ਵਗ ਗਈਆਂ ਕਿ ਨਾ ਮੰਡੀ? ਆਂਦੀਆਂ ਤਾਂ ਸੀ, ਕਹਿੰਦੀਆਂ ਕੱਪੜੇ ਲਿਆਵਾਂਗੀਆਂ, ਪੈਸੇ ਵੀ ਦੇਤੇ ਸੀ ਲਿਆ ਕੇ। ਮੇਰੇ ਕੋ ਆਖਿਆ ਤਾਂ ਸੀ, ਮੈਂ ਕਿਹਾ ਜਾਂਦੀਆਂ ਜਾਂਦੀਆਂ ਚਾਹ ਘੁੱਟ ਕਰ ਜੋ। ਜੇ ਕਰਤੀ ਤਾਂ ਵੀ ਲੋਟ ਆ, ਕਿਤੇ ਆਪ ਨੂੰ ਨਾ ਹੱਥੜੇ ਮਚਾਉਣੇ ਪੈ ਜਾਣ ਭੈਣ ਦੇ ਖਸਮ ਦੇ। ਦੀਂਹਦਾ ਨਹੀਂ, ਭਾਲਦਾ ਨਹੀਂ। ਇੱਕੋ ਜਵਾਕ ਜਿਹਾ ਕੰਜਰ ਦਾ, ਸਾਰਾ ਦਿਨ ਕੁੱਤਿਆਂ ਵਾਂਗੂ ਕਦੇ ਇੱਧਰ ਲੰਘ ਗਿਆ, ਕਦੇ ਇੱਧਰ ਲੰਘ ਗਿਆ। ਨਾ ਤਾਂ ਕੰਮ ਲੱਗਦਾ, ਨਾ ਪੜ੍ਹਦਾ, ਬੜਾ ਸਿਆਪਾ ਖੜ੍ਹਾ ਹੋਇਆ।
ਓ ਬਾਪੂ।
ਹਾਂ।
ਆ ਚਾਹ ਪੀ ਲੈ ਘੁੱਟ।
ਲਿਆਇਆ ਓਏ?
ਤੜਕੇ ਦਾ ਪਿਆ ਮਰਦਾਰਾਂ ਵਾਂਗੂ।
ਉਹ ਮੈਂ ਤਾਂ ਧੁੱਪੇ ਪਿਆ ਸੀ ਯਾਰ, ਧੁੱਪ ਸੇਕਦਾ ਸੀ।
ਮੈਂ ਤਾਂ ਆਪ ਹੀ ਕਰ ਲਈ, ਮਾਵਾਂ ਹੋਰੀਆਂ ਤਾਂ ਗਈਆਂ।
ਅੱਛਾ, ਵਗ ਗਈਆਂ ਮੰਡੀ ਕੱਪੜੇ ਲੈਣ?
ਹੋਰ।
ਰੱਖ ਦੇ ਫਿਰ, ਕੋਈ ਨਹੀਂ, ਪੀ ਲੈਨੇ ਆ।
ਆ ਲੈ, ਥੋੜ੍ਹੀ ਆ, ਮੈਂ ਤਾਂ ਆਪਦੇ, ਮੇਰੀ ਵੀ ਨਹੀਂ, ਮੈਂ ਤਾਂ ਪੀ ਲਈ ਥੋੜ੍ਹੀ ਜਿਹੀ।
ਪੀ ਆਇਆ ਤੂੰ?
ਹਾਂ, ਥੋੜ੍ਹੀ ਆ ਇਹ।
ਚੱਲ ਕੋਈ ਨਹੀਂ, ਫਿਰ ਬਹਿ ਜਾ। ਨਾਲੇ ਮੈਂ ਖੇਡਣ ਜਾਊਂਗਾ ਓਏ।
ਖੇਡ ਤਾਂ ਮੈਂ ਆਇਆ ਬਸ, ਹੁਣ ਕੀ ਜਾਵਾਂਗੇ?
ਹੈਂ?
ਹੁਣ ਕੀ, ਢਿੱਡ ਜਿਹਾ ਨਹੀਂ ਭਰਿਆ ਚਾਹ ਨਾਲ ਤਾਂ।
ਕਿਉਂ, ਥੋੜ੍ਹੀ ਕਰੀ ਸੀਗੀ?
ਹੋਰ ਯਾਰ, ਥੋੜ੍ਹੀ ਕਰੀ ਸੀ।
ਚੱਲ ਇੰਨੇ ਚ ਡੰਗ ਲਹਿ ਜੂਗਾ ਯਾਰ।
ਚੱਲ ਕੋਈ ਨੀ, ਜਦੋਂ ਉਹ ਆ ਗਈਆਂ ਬੇਬੇ ਹੋਰੀਂ ਬਣਾ ਦੇਣਗੀਆਂ।
ਉਹ ਤਾਂ ਆਥਣ ਕਰ ਆਉਣਗੀਆਂ।
ਰੋਟੀ ਖਾ ਲਾਂਗੇ ਫਿਰ, ਹੋਰ ਕੀ ਆ।
ਹਾਂ, ਖਾ ਲਈਂ ਭਾਈ, ਉੱਥੇ ਚਟਣੀ ਨਾਲ ਖਾ ਲਈਂ ਕੋਈ ਰੋਟੀ।
ਉਹੀ ਤਾਂ ਗੱਲ ਆ, ਘਰੇ ਪਈ ਹੋਊ ਮਾੜੀ ਮੋਟੀ।
ਹਾਂ, ਤੇ ਚੱਲ ਤੂੰ ਐਂ ਕਰ।
ਹਾਂ।
ਮੈਂ ਤਾਂ ਪੀ ਲੈਣਾ ਚਾਹ ਦੀ ਘੁੱਟ, ਮੈਂ ਪਿਛਲੇ ਪਹਿਰ ਵਾਲਾ ਨਾ ਨੀਰਾ ਨੂਰਾ ਆਪੇ ਪਾ ਦੂੰਗਾ।
ਹਾਂ।
ਤੇ ਤੂੰ ਵਗ ਜਾ ਜੇ ਖੇਡ ਖੂਡ ਕੇ ਆਉਣਾ 10 ਮਿੰਟ, ਮੇਰਾ ਸ਼ੇਰ ਨਾਲੇ।
ਮੈਂ ਆਇਆ ਯਾਰ ਖੇਡ ਕੇ।
ਉਹ ਕੁਛ ਨਹੀਂ ਹੁੰਦਾ, ਕਿਤੇ ਲੱਗ ਜਾਏਗਾ ਵੱਡਾ ਅਫਸਰ।
ਖੇਡਣ ਨਾਲ ਕਿਹੜਾ ਅਫਸਰ ਲੱਗਦਾ?
ਤੇ ਹੋਰ ਭਾਜ ਕਰਿਆ ਕਰ ਮੇਰਾ ਸ਼ੇਰ।
ਕਿਹੜੀ ਭਾਜ?
ਭਾਜ, ਜਿਹੜਾ ਭੱਜਦੇ ਨਹੀਂ ਹੁੰਦੇ।
ਹਾਂ।
ਆਏ ਫਿਰ ਭਾਜ ਕੱਢ ਕੇ ਫੇਰ ਹੀ ਲੱਗਦਾ ਹੁੰਦਾ ਅਫਸਰ, ਹੋਰ ਕਿਵੇਂ ਲੱਗੂਗਾ?
ਖੇਡ ਆਉਣਾ ਮੈਂ ਫਿਰ, ਕੋਈ ਨਹੀਂ।
ਹਾਂ, ਖੇਡ ਆਈਂ ਚੰਗਾ।
ਖੇਡ ਆਉਣਾ।
ਮੈਂ ਪੀ ਲੂੰਗਾ ਚਾਹ ਆਪੇ। ਤੇ ਤੂੰ ਮੇਰਾ ਸ਼ੇਰਾ ਐਂ ਕਰੀਂ, ਪਿਛਲੇ ਪਹਿਰ ਵਾਲੀ ਚਾਹ ਦਾ ਨਾ ਫਿਕਰ ਨਾ ਕਰੀਂ।
ਚੰਗਾ।
ਆਹੋ, ਮੈਂ ਆਪੇ ਘੁੱਟ ਕਰ ਲੂੰਗਾ।
ਪੈਸੇ ਦੇ ਦੇ ਚੀਜ਼ ਖਾਣ ਨੂੰ।
ਚੀਜ਼ ਖਾਣ ਨੂੰ ਯਾਰ, ਤੜਕੇ ਦਾ ਤੂੰ ਮੈਥੋਂ 50 ਦਾ ਨੋਟ ਲੈ ਕੇ ਗਿਆ ਸੀਗਾ।
ਹੋਰ ਦੇ ਦੇ ਯਾਰ, ਐਂ ਕਿਉਂ ਕਰਦਾ, ਇੰਨੇ ਪੈਸੇ ਤੇਰੇ ਕੋਲੇ।
ਉਹ ਖਾ ਵੀ ਆਇਆ ਓਏ।
ਚੜ੍ਹੇ ਮਹੀਨੇ ਤੇਰੀ ਪੈਨਸ਼ਨ ਆਉਂਦੀ ਆ, ਉਹ ਤਾਂ ਮੈਂ ਖਾ ਗਿਆ, ਜਵਾਕ ਜੇ ਖਾ ਗਏ।
ਪੈਨਸ਼ਨ ਆਉਂਦੀ ਆ ਕੰਜਰ ਦਾ, ਫਿਰ ਐਂ ਤਾਂ ਨਹੀਂ ਪੱਚਰੇ ਉਡਾਉਣੇ।
ਫੇਰ ਤੂੰ ਕਿਹੜਾ ਨਾਲ ਲੈ ਜਾਏਂਗਾ? ਤੂੰ ਕੀ ਕਰਾਉਣੇ ਆ, ਮੈਨੂੰ ਦੇ ਦੇ।
ਨਾਲ ਤਾਂ ਕਿਸੇ ਦੇ ਨਹੀਂ ਜਾਂਦਾ, ਮੈਂ ਆਇਆ ਯਾਰ ਆਪਦਾ ਨਸ਼ਾ ਲਿਆਉਣਾ ਪੈਨਸ਼ਨ ਨਾਲ, ਹੋਰ ਕੀ ਆ ਫਿਰ। ਘਰੋਂ ਤਾਂ ਘਰੋਂ ਤਾਂ ਦਿੰਦੇ ਨੀ ਗੇ, ਹੱਡ ਗੋਡੇ ਨਹੀਂ ਤੁਰਦੇ ਐਵੇਂ।
ਨਾ ਖਾਇਆ ਕਰ। ਐਵੇਂ ਨਹੀਂ ਤੁਰਦੇ।
ਨਾਲੇ ਡਰ ਰਹਿੰਦਾ ਕਿਤੇ ਅਟੈਕ ਟੂਕ ਹੀ ਨਾ ਹੋ ਜੇ ਕੰਜਰ ਦਿਆ।
ਸਾਡੇ ਕਿਵੇਂ ਤੁਰੀ ਜਾਂਦੇ ਆ।
ਉਹ ਤੁਸੀਂ ਜਵਾਕ ਹੋ ਹਜੇ।
ਜਵਾਕ ਹੋ।
ਜਵਾਕਾਂ ਨੂੰ ਕੀ ਲੱਗੇ ਲੈ।
ਆਏ, ਚੱਲ ਬੰਗਾ।
ਫਿਰ ਮੈਂ ਖੇਡ ਆਵਾਂ?
ਹਾਂ, ਖੇਡ ਆ।
ਚੰਗਾ।
ਓਏ ਐਂ ਕਰੀਂ।
ਹਾਂ।
ਉੱਥੇ ਪੇਟੀ ਦੇ ਦੋੜੇ ਹੇਠਾਂ ਪਏ ਆ 20 ਰੁਪਏ।
ਚੰਗਾ।
ਤੇ ਉਹ ਲੈ ਜੀਂ ਮੇਰਾ ਸ਼ੇਰਾ।
20 ਨਾਲ ਕੀ ਹੋਊਗਾ?
ਉਹ ਚੋਂ 10 ਮੁੜਵਾ ਲਈਂ, ਚੰਗਾ।
20, 10 ਨਾਲ ਕੀ ਹੋਊਗਾ?
ਉਹ 10 ਬਹੁਤ ਆ, ਰੋਟੀ ਨਾਲ ਹੀ ਢਿੱਡ ਭਰਦਾ ਹੁੰਦਾ ਕੰਜਰ ਦਿਆ, ਚੀਜ਼ਾਂ ਨਾਲ ਭਰਿਆ ਕਦੇ ਢਿੱਡ?
ਮੇਰੇ ਵਾਲੀ ਤਾਂ ਵਾਧੂ ਖਾਂਦੇ ਆ, 100-100 ਖਾਂਦੇ ਆ।
100-100 ਖਾਂਦੇ ਵੀ ਕਿਸੇ ਦੀ ਕੀ ਰੀਸ ਆ। ਐਤਕੀਂ ਝੋਨਾ ਘੱਟ ਹੋਇਆ ਆਪਣੇ।
ਚੱਲ ਚੰਗਾ, ਮੈਂ ਖੇਡ ਆਵਾਂ ਫਿਰ।
ਚੰਗਾ ਖੇਡ ਆ, ਮੈਂ ਪੀ ਕੇ ਚਾਹ ਦੀ ਘੁੱਟ ਦੇਖਦਾ ਪਸ਼ੂ ਡੰਗਰ ਦਾ। ਪਾ ਦੂੰ ਆਪੇ ਮੈਂ ਨੀਰਾ। ਆਹ, ਕੰਜਰ ਦੇ ਨੇ ਚਾਹ ਵੀ ਥੋੜਾ ਕੁ ਲੈ ਕੇ ਆਇਆ, ਐ ਨਹੀਂ ਵਾਹਵਾ ਸਾਰੀ ਲਿਆਵਾਂ। ਬੱਬਲ ਬੱਤੀ ਚਾਹ ਕਰਕੇ ਧੀ ਚੋਦੇ ਦੀ ਪਤਾ ਨਹੀਂ ਕਿਹੜੇ ਵੇਲਿਆਂ ਦੀ ਕਰੀ ਆ, ਗਾਲੀ ਆ। ਉਹ ਭੈਣ ਦੇ ਯਾਰ ਦਾ ਨਿਰਾ ਅਮਰੀਕਨ ਗਾਈਆਂ ਦਾ ਮੂਤ ਆ, ਐ ਨਹੀਂ ਕੋਈ ਭੈਣ ਦੇ ਖਸਮ ਦੁੱਧ ਦੀ ਘੁੱਟ ਗਾਲ ਲਾ। ਉਹ ਭੈਣ ਦੇ ਲੰਨ ਦਾ ਮੂੰਹ ਵੀ ਕੌੜਾ ਕਰਤਾ ਜਮਾਂ ਜ਼ਹਿਰ ਵਰਗਾ, ਪਤਾ ਨਹੀਂ ਕੀ ਸੁੱਟਿਆ ਕੀ ਨਾ ਆਇਆ ਤੇਰਾ। ਕਮਲਿਆ, ਤੂੰ ਇਹਦੇ ਨਾਲ ਨਾ ਹੀ ਬਣਾ। ਲੈ ਹੁਣ ਐਂ ਕਰ ਗੁਰਦਿਆਲ ਸਿਆਂ, ਚਾਹ ਤਾਂ ਲਈ ਨਾ ਪੀ, ਇਹ ਕੰਮ ਨਹੀਂ ਚਾਹਾਂ ਕਰਦੀਆਂ, ਆਪਾਂ ਤਾਂ ਆਪਦੀ ਬਣਾ ਕੇ ਪੀਵਾਂਗੇ। ਤੇ ਭੋਲੇ ਨੂੰ ਕਹਿਣੇ ਆ ਯਾਰ ਵੀ ਜਮੇਰੇ ਨੂੰ ਸੁਨੇਹਾ ਲਾਈਂ ਕਿਤੇ ਵੀ ਤਾਇਆ ਗੁਰਦਿਆਲ ਅੱਜ ਘਰੇ ਇਕੱਲਾ ਹੀ ਆ। ਅੱਜ ਦੇਖਾਂਗੇ ਦੋ ਹੱਥ ਜਮੇਰੋ ਨਾਲ। ਕੰਜਰ ਦੀ ਰੋਜ਼ ਝਾਰ ਜਾਂਦੀ ਆ। ਕਦੇ ਆਖੂਗੀ ਮੈਨੂੰ 10,000 ਰੁਪਈਆ ਦੇ ਦੇ, ਕਦੇ ਕੁਛ, ਨਾਲੇ ਮੇਰੇ ਘਰੋਂ ਛਿੱਤਰ ਪਵਾ ਦਿੰਦੀ ਆ। ਘਰੇ ਵੀ ਮੁੰਡੇ ਨੂੰ ਪਤਾ ਲੱਗਦਾ ਜਾਂਦਾ। ਆਏ ਹਾਏ, ਯਾਰ ਦਾ। ਭੋਲੇ ਕੋਲੇ ਜਾ ਕੇ ਆਵਾਂ ਕੇਰਾਂ। ਆਏ ਹਾਏ, ਭੋਲਾ ਘਰੇ ਹੀ ਹੋਊਗਾ, ਹੋਰ ਭੋਲੇ ਨੇ ਕਿੱਧਰ ਜਾਣਾ? ਵੀ ਤੂੰ ਜਮੇਰੋ ਨੂੰ ਸੁਨੇਹਾ ਲਾ ਕੇ ਆ ਮੇਰਾ ਸ਼ੇਰਾ, ਵੀ ਤਾਇਆ ਅੱਜ ਇਕੱਲਾ ਹੀ ਆ। ਆਏ ਹਾਏ, ਅੱਜ ਪੱਟੂੰ ਚੁਗਾਠ ਇਹਦੀ ਮਾਂ ਦੀ ਲੱਕੜੇ ਦੀ। ਹੈ ਵੀ ਘਰੇ ਇਕੱਲੇ, ਕੱਢੂੰ ਅੜਿੱਕੇ। ਉਹ ਲਿਆ ਓਏ। ਉਹ ਮੈਂ ਤੈਨੂੰ ਘਰੇ ਬੋਲ ਮਾਰੀ ਜਾਂਦਾ ਓਏ। ਉਹ ਕੰਮ ਸੀਗਾ।
ਮੈਂ ਤਾਂ ਗੰਢਿਆਂ ਦਾ ਥਾਂ ਬਣਾਈ ਜਾਂਦਾ ਯਾਰ।
ਗੰਢਿਆਂ ਦਾ?
ਹਾਂ।
ਅੱਛਾ ਕਿ। ਉਹ ਗੰਢਿਆਂ ਦਾ ਥਾਂ ਗੇਤਾ ਹੀ ਬਣਾਉਣ ਲੱਗ ਗਿਆ ਓਏ।
ਹੋਰ ਮੈਂ ਕਿਹਾ ਗੰਢੇ ਲਾ ਦਈਏ।
ਚੱਲ ਭਾਈ ਚੰਗਾ ਗਾ।
ਹੋਰ।
ਕੋਈ ਚਟਣੀ ਚੱਪਾ ਕੁੱਟਿਆ ਜਾਂਦਾ ਹੈ ਨਾ ਓਏ। ਕਦੇ ਤਾਂ ਤੂੰ ਤਾਂ ਵਾਹਵਾ ਕਰ ਰੱਖੀਆਂ ਓਏ ਮੂਲੀਆਂ ਮਾਲੀਆਂ।
ਤੇ ਹੋਰ ਲਾ ਛੱਡੀ ਲਸਣ ਲੁਸਣ ਸਬਜ਼ੀ।
ਹਾਂ, ਵਾਹਵਾ ਕਰੀ ਬੈਠਾ, ਗੇਤੀ ਕਰ ਰੱਖੀ ਆ। ਸਾਡੇ ਤਾਂ ਭਰਾਵਾ ਹੋਈ ਨਹੀਂ ਗੀ।
ਕਿਉਂ ਲਾਈ ਨਹੀਂ ਹੁਣ?
ਓਏ ਲਸਣ ਲਾਤੀ, ਉਹ ਚੋਂ ਕੱਖ ਨਹੀਂ ਕੱਢੇ।
ਕੱਢੇ ਨਹੀਂ, ਪਰਾਲੀ ਸਿੱਟ ਦਿੰਦੇ।
ਪਰਾਲੀ ਦਾ ਪਤਾ ਹੀ ਨਹੀਂ ਸੀ ਭਾਈ, ਜਵਾਕ ਜਿਹਾ ਹੱਥ ਨਹੀਂ ਲਾਉਂਦਾ ਭਰਾਵਾ ਸਾਡੇ ਤਾਂ।
ਅੱਛਾ, ਕਿਵੇਂ
ਬਸ ਤੜਕੇ ਨਿਕਲ ਜੂਗਾ, ਆਥਣ ਤੱਕ ਘਰੇ ਨਹੀਂ ਵੜਦਾ।
ਉਹ ਤਾਂ ਗਿੱਝ ਗਿਆ ਉਧਰ ਹੀ ਫਿਰ।
ਬਸ ਪਤਾ ਹੀ ਨਹੀਂ ਭਰਾਵਾ ਕਿੱਧਰ ਜਾਂਦਾ ਕਿੱਧਰ ਨਾ। ਭਲਾ ਭਾਈ ਵੱਡੇ ਬੰਦਿਆਂ ਦਾ ਮੁਲਾਹਜ਼ੇ ਪੂਰੇ ਆਉਂਦੇ ਹੁੰਦੇ ਆ?
ਨਾ, ਨਾ।
ਫੇਰ ਆਪਦਾ ਘਰੇ ਕੰਮ ਕਰੇ।
ਤੇ ਘਰੇ ਕਰੇ, ਉੱਥੇ ਕੀ ਆ ਰੋਜ਼?
ਐਵੇਂ ਯਾਰ ਕਿਸੇ ਦੇ ਜਾ ਕੇ ਸੀਰੀ ਰਲਣਾ ਕੋਈ ਗੱਲ ਆ ਯਾਰ ਭੋਲਿਆ, ਇਹ ਦੱਸ।
ਤੇ ਹੋਰ ਕੀ ਆ, ਸੀਰੀ ਰਲ ਲਿਆ ਮੈਨੂੰ ਤਾਂ ਲੱਗਦਾ।
ਉਹ ਸੀਰੀਆਂ ਨਾਲੋਂ ਘੱਟ ਆ, ਸਾਰੇ ਪਿੰਡ ਚ ਤੋਏ ਤੋਏ ਕਰਦੇ ਆ, ਕਹਿੰਦੇ ਆ, ਕਿਆ ਨਵਾਂ ਹੀ ਸੀਰੀ ਰਲ ਗਿਆ ਇਹਦੇ। ਕੋਈ ਖਾਣ ਨੂੰ ਨਹੀਂ, ਖੱਟਣ ਨੂੰ ਨਹੀਂ, ਆਖੇ ਚਾਤਰਿਆ ਚਾਹ ਧਰ ਲਾ, ਉਹ ਗੱਲ ਹੋ ਗਈ ਇਹ ਤਾਂ।
ਤਾਂ ਰੋਕ ਇਹਨੂੰ ਤੂੰ।
ਰੋਕਾਂ ਕੀ ਭਾਈ, ਰੁਕਦਾ ਨਹੀਂ, ਵੱਤੋਂ ਬਾਹਰ ਹੋ ਰਿਹਾ ਤਾਂ।
ਰੋਜ਼ ਦਾ ਕਿੱਤਾ ਹੋ ਗਿਆ ਵਾ।
ਤੇ ਹੋਰ।
ਤੂੰ ਕਿਵੇਂ, ਕੰਮ ਆਇਆ ਸੀ?
ਉਹ ਭੋਲਿਆ, ਮੈਂ ਤਾਂ ਤੈਨੂੰ ਆਏਂ ਆਂਹਦਾ ਸੀ ਓਏ। ਜੇ ਮੇਰਾ ਸ਼ੇਰ ਇੱਕ ਮੇਰਾ ਕੰਮ ਕੱਢੇ।
ਕਿਵੇਂ?
ਜਿਹੜੀ ਜਮੇਰੇ ਨੂੰ ਤੇਰੀ ਤਾਈ।
ਹਾਂ।
ਤੇ ਜੇ ਉਹਨੂੰ ਸੁਨੇਹਾ ਲਾਇਆ ਕਿ ਮੇਰਾ ਤਾਇਆ ਗੁਰਦਿਆਲ ਘਰੇ ਇਕੱਲਾ ਹੀ ਆ ਤੇ ਤੈਨੂੰ ਸੱਦਦਾ ਸੀਗਾ।
ਭੇਜ ਦੂੰਗਾ, ਕਹਿ ਦੂੰ, ਮੈਂ ਤਾਂ ਲਾ ਦੂੰ ਸੁਨੇਹਾ।
ਉਹਨੂੰ ਮੇਰਾ ਸ਼ੇਰ ਨਾ ਹੁਣੀ ਜਾਈਂ ਤੂੰ, ਚੰਗਾ।
ਚੰਗਾ।
ਥਾਂ ਫੇਰ ਬਣਾ ਲਈਂ, ਮੈਂ ਤੈਨੂੰ ਆਪੇ ਗੰਢੇ ਲਵਾ ਜੂੰਗਾ।
ਠੀਕ ਆ।
ਹੈਂ?
ਠੀਕ ਆ। ਪਤਾ ਕਿ ਉਹਨੂੰ?
ਕਿਹਨੂੰ? ਉਹਨੂੰ ਪਤਾ ਕਿ ਤੂੰ ਦੱਸੇਂਗਾ, ਤੂੰ ਹੀ ਸੁਨੇਹਾ ਲਾਵੇਂਗਾ ਜਾ ਕੇ ਉਹਨੂੰ ਵੀ ਉਹ ਤਾਇਆ ਸੱਦੀ ਜਾਂਦਾ।
ਕਿਤੇ ਮੇਰੇ ਗਲ ਨਾ ਪੈ ਜੇ।
ਗਲ ਨੂੰ ਯਾਰ ਹੈ, ਫਿਰ ਕਈ ਵਾਰੀ ਪਹਿਲਾਂ ਸੁਨੇਹਾ ਲਾਇਆ ਤਾਂ ਹੈ, ਭੋਲਿਆ ਤੂੰ।
ਕਿਹੜਾ ਸੁਨੇਹਾ ਲਿਆਇਆ ਤੂੰ?
ਸੁਨੇਹਾ ਤੂੰ ਕਹ ਭਾਈ ਉਹ ਯਾਦ ਕਰੀ ਜਾਂਦਾ ਤੈਨੂੰ ਤਾਈ, ਪਤਾ ਨਹੀਂ ਕੋਈ ਕੰਮ ਹੋਊਗਾ, ਤੂੰ ਤਾਂ ਹੀ ਕਹਿਣਾ।
ਕਹਿ ਦੂੰ ਮੈਂ ਤਾਂ।
ਹੋਰ ਯਾਰ ਮੈਂ ਵੀ ਯਾਰ ਭੋਲਿਆ, ਮੈਂ ਦੱਸਾਂ, ਸਹੇ ਦੇ ਬੱਚੇ ਮੈਂ ਕੱਲ੍ਹ ਹੀ ਮੁੰਨੇ ਸੀ।
ਅੱਛਾ।
ਮੈਨੂੰ ਪਤਾ ਸੀ ਵੀ ਜਵਾਕ ਕੱਪੜੇ ਲੈਣ ਜਾਣਗੇ। ਮੈਂ ਕਿਹਾ ਕੇਰਾਂ ਦੇਖਾਂਗੇ ਮੈਂ ਦੋ ਹੱਥ ਮੁੜ ਕੇ।
ਚੱਲ ਕਹਿ ਆਊਂ ਮੈਂ ਤਾਂ ਜਾ ਕੇ।
ਹੋਰ ਕਿਤੇ ਕੰਜਰ ਦੇ ਮੁੰਨੇ ਮੁਨਾਈ ਨਾ ਰਹਿ ਜਾਣ।
ਨਹੀਂ। ਐ ਉਹ ਤਾਂ ਤੇਰੇ ਵਾਲਾ ਟਰੈਕਟਰ ਹੀ ਦੇ ਦੇ ਯਾਰ, ਹਰੇ ਵਾਲਾ ਵਾਹਣ ਵਾਹੁਣਾ ਕਿਆਰਾ ਕੁ।
ਆਹੋ। ਵਾਹ ਲਈ, ਮੈਂ ਤੈਨੂੰ ਕਦੇ ਜਵਾਬ ਦਿੱਤਾ ਭੋਲਿਆ? ਕਈ ਵਾਰੀ ਪਹਿਲਾਂ ਵਾਹਿਆ ਤੂੰ ਵਾਹਣ।
ਤੂੰ ਦੇਈਂ ਯਾਰ, ਹੁਣ ਕਿਆਰਾ ਜਿਹਾ ਵਾਹੁਣਾ ਗਾ।
ਕੋਈ ਨਹੀਂ, ਲੈ ਜੀਂ ਭਾਈ। ਜਦੋਂ ਤੂੰ ਮੇਰਾ ਆੜੇ ਥੋੜੇ ਕੰਮ ਕੱਢ ਦੇਣਾ, ਸੁਨੇਹਾ ਬਾੜੀ ਲਾ ਦੇਣਾ।
ਤੇ ਹੋਰ।
ਤੇ ਮੈਂ ਤਾਂ ਫਿਰ ਤੈਨੂੰ ਟਰੈਕਟਰ ਤੋਂ ਕਿਵੇਂ ਜਵਾਬ ਦੇਊਂਗਾ ਭਾਈ?
ਤੇ ਹੋਰ ਅੱਜ ਫਿਰ ਮੈਂ ਲੈ ਕੇ ਜਾਊਂਗਾ ਨਾ, ਸੁਨੇਹਾ ਲਾ ਆਊਂ।
ਤੂੰ ਬਾਹਰ ਮੇਰਾ ਸ਼ੇਰ, ਬਾਹਲੀਆਂ ਗੱਲਾਂ ਨਾ ਕਰ ਤੇ ਛੇਤੀ ਜਾ, ਮੈਂ ਜਾਨਾ ਘਰੇ, ਚੰਗਾ।
ਚੰਗਾ।
ਸਾਡੇ ਨਾਲ ਜਵਾਕ ਜਿਹਾ ਨਾ ਜੇ ਮੇਰੇ ਵਾਲਾ ਪੋਤਾ ਇੱਥੇ ਖੇਡਦਾ ਫਿਰਦਾ।
ਅੱਛਾ।
ਮੈਂ ਉਹਨੂੰ ਆਖਿਆ, ਕੰਜਰਾਂ ਦੇ ਤੂੰ ਵੀ ਲਿਆਈਂ ਕੋਈ ਦੋ ਕੱਪੜੇ, ਨਾਲ ਵਗ ਜਾ। ਕਹਿੰਦਾ ਮੈਂ ਤਾਂ ਨਹੀਂ ਬਾਪੂ ਜਾਂਦਾ, ਮੈਂ ਤਾਂ ਘਰੇ ਹੀ ਰਹੂੰਗਾ। ਕਹਿੰਦਾ ਮੇਚ ਲੈ ਗਈਆਂ ਤੇ ਆਪੇ ਲਿਆ ਦੇਣਗੀਆਂ ਕੱਪੜੇ।
ਤੇ ਜੇ ਉੱਤੋਂ ਆ ਗਿਆ ਫੇਰ ਜਵਾਕ?
ਉਹ ਉੱਤੋਂ ਨਹੀਂ ਆ ਗਿਆ, ਮੈਂ ਉਹਨੂੰ ਲਾਲਚ ਦੇ ਕੇ ਭੇਜੂੰਗਾ, ਮੈਂ ਕਹਿ ਦੂੰਗਾ ਚੀਜ਼ੀ ਲਿਆ ਤੇ ਖੇਡ ਆ ਤੂੰ।
ਚੀਜ਼ੀ ਕਿਤੇ ਤੇਰੀ ਨਾ ਬਣਾ ਦੇ ਮੁੜ ਕੇ।
ਦੇਖੀ ਜਾਊ ਭਾਈ ਹੁਣ ਜਾਂ ਤਾਂ ਫਿਰ।
ਦੇਖੀਂ ਉੱਥੇ ਕਿਤੇ ਢਾਈ ਖੜਾ ਹੋਵੇ ਤੈਨੂੰ।
ਤਾਂ ਉਹਨੂੰ ਕੰਜਰ ਦਾ ਉਹਦੇ ਕੀ ਹੋਊਗਾ, ਦੀ ਸਟੇਨ ਗਨ ਲਈ ਬੈਠਾ ਹੈਗਾ।
ਤੂੰ ਤਾਂ ਬੋਲਣਾ ਹੀ ਨਹੀਂ ਇਹਦੀ ਝੇਪ 'ਚ।
ਬੋਲਣਾ ਕਿਉਂ ਨਹੀਂ ਗਾ, ਮੈਂ ਆਪੇ ਪੜਦੇ ਨਾਲ ਯਾਰ, ਮੈਂ ਬਥੇਰਾ ਪੁਰਾਣਾ ਸ਼ਿਕਾਰੀ ਆ, ਮੈਂ ਇਹਨੂੰ ਗੋਲ ਦਾਂਗਾ ਭਲਾ।
ਚੱਲ ਮੈਂ ਲਾ ਆਊਂ।
ਤੂੰ ਮੇਰਾ ਸ਼ੇਰ ਜਾ, ਚੰਗਾ।
ਚੰਗਾ।
ਛੇਤੀ ਜਾਈਂ ਕਿਤੇ।
ਨਾ ਲਾਇਆ ਨਾ ਹੁਣ।
ਉਹ ਆ ਨਾ ਜਾਣ।
ਚੱਲ ਵੈਸੇ ਤੇਰੇ ਮਗਰ ਹੀ ਲਾਇਆ।
ਆਹੋ।
ਚੱਲ ਚੰਗੀ ਗੱਲ, ਆਉਂਦਾ ਭੋਲਾ ਲਾਇਆ ਉਹ ਸੁਨੇਹਾ। ਪਹਿਲਾਂ ਵੀ ਕਹੇ ਭਾਈ ਇਹਨੇ ਸੁਨੇਹੇ ਲਾਈ ਆ ਖਰਾ। ਲੈ ਮਾਂ ਦਿਆ ਪੁੱਤਾ ਗੁਰਦਿਆਲ ਸਿਆਂ, ਅੱਜ ਲਾ ਲਈ ਸਾਰੀਆਂ ਮਨ ਦੀਆਂ ਭੋਲਾਂ। ਪੱਟ ਦੀ ਛੋਡੇ ਦੀ ਮਾਂ ਦੀ ਲੰਨ ਮਾਰੀ ਦੇ ਦੀ, ਮੱਚਣੋਂ ਹੀ ਨਾ ਹਟੇ ਜਿਹੜੀ ਚਾਰ ਦਿਨ। ਅੱਜ ਕੱਢੂ ਡਿੱਕੇ ਦੀ। ਐਂ ਕਰ, ਤੜਕੇ ਦੋ ਵਾਰੀ ਤਾਂ ਭੁੱਕੀ ਖਾ ਲਈ, ਇੱਕ ਵਾਰੀ ਹੋਰ ਮਾਰ। ਨਾਲੇ ਡਾਕਟਰ ਤੋਂ ਲਿਆ ਤਿੰਨ ਚੁੰਡੀਆਂ ਜਿਹੀਆਂ ਗੋਲੀਆਂ। ਉਹ ਗਿਆ ਨੀ ਤੂੰ ਪ੍ਰਾਹੁਣੇ ਹਜੇ? ਆਓ। ਭੈਣ ਦਾ ਲੌੜਾ। ਉਹ ਗਿਆ ਨੀ ਓਏ ਹਜੇ ਤੂੰ ਖੇਡਣ?
ਮੈਂ ਨਹੀਂ ਜਾਂਦਾ ਯਾਰ।
ਕਿਉਂ?
ਪੈਸੇ ਨਹੀਂ ਦਿੱਤੇ ਤੂੰ।
ਤੂੰ ਤਾਂ ਆਖਿਆ 20 ਦਾ ਲੋਟ ਭਾਈ, ਉੱਥੋਂ ਲੈ ਜਾ ਚੱਕ ਕੇ।
100 ਰੁਪਿਆ ਦੇ ਬਾਈ ਮੈਨੂੰ ਤਾਂ।
ਲੈ ਆ ਲੈ, ਲੱਕ ਨਾਲ ਬੰਨ੍ਹਿਆ, ਖੋਲ੍ਹ ਲਾ। ਚੋਦਾ 100 ਦਾ ਨਾ ਹੋਵੇ, ਸਾਰਾ ਦਿਨ ਖਾਣ ਤੇ ਲੱਕ ਬੰਨ੍ਹਿਆ ਇਹਨਾਂ ਨੇ।
ਸਾਰੇ ਹੀ ਖਾਂਦੇ ਆ, ਮੈਂ ਨਹੀਂ ਏਦਾਂ ਖੇਡਣ, ਮੈਂ ਤਾਂ ਪਿਆਂਗਾ।
ਓਏ ਵਗ ਜਾ ਪ੍ਰਾਹੁਣਿਆ, ਟਲ ਜਾ।
ਤੂੰ ਮੈਨੂੰ ਭਜਾਈ ਕਾਹਤੋਂ ਜਾਂਦਾ ਅੱਜ?
ਉਹ ਮੈਂ ਤਾਂ ਤੈਨੂੰ ਆਇਆ ਨਾ ਖੇਡ ਲੈ ਯਾਰ ਤੂੰ।
ਕਿਉਂ ਖੇਡ ਲਿਆ, ਘਰੋਂ ਕਾਹਤੋਂ ਭਜਾਉਣਾ ਤੂੰ?
ਮੈਂ ਘਰੋਂ ਭਜਾਉਣਾਗਾ? ਮੈਂ ਤਾਂ ਤੈਨੂੰ ਆਖਿਆ ਭਾਈ ਖੇਡ ਆ, ਤੂੰ ਰੋਜ਼ ਕਹਿਣਾ।
ਭਜਾ ਦਾ ਯਾਰ, ਮੈਂ ਨਹੀਂ ਆਂਦਾ, ਮੈਂ ਤਾਂ
ਖੇਡਣ ਨਹੀਂ ਜਾਂਦਾ, ਖੇਡਣ ਨਹੀਂ ਜਾਂਦਾ, ਰੋਜ਼ ਕਹਿ ਦੇਣਾ। ਅੱਜ ਆਖਿਆ ਭਾਈ ਖੇਡ, ਅੱਜ ਤੂੰ ਜਾਂਦਾ ਨਹੀਂਗਾ।
ਮੈਂ ਤਾਂ ਇੱਥੇ ਹੀ ਪਊਂਗਾ ਬਾਈ, ਜੇ 100 ਰੁਪਿਆ ਦੇ ਦੇ ਤਾਂ ਵਗ ਜਾਊਂ।
ਭੈਣ ਦਿਆ ਲੌੜਿਆ, ਪਾਕਿਸਤਾਨ ਵਾਲਿਆਂ ਵਾਂਗੂ ਬੈਰੀ ਬਣ ਕੇ ਬਹਿ ਗਿਆ ਮੇਰਾ।
100 ਰੁਪਿਆ ਦੇ ਦੇ ਬਾਈ, ਫੇਰ ਜਾਵਾਂਗੇ ਆਪਾਂ ਤਾਂ, ਨਹੀਂ ਆ ਪਏ ਆ।
ਲੈ ਭਾਈ, ਗਾਲ ਦੇ 100 ਹੋਰ ਸਿੱਟ ਦੇ ਗੱਡੇ ਵਾਂਗਰ ਕੁਹਾੜਾ ਗੁਰਦਿਆਲ ਸਿਆਂ। ਲੈ ਓਏ। ਲੈ, ਲੈ, ਲੈ।
ਲਿਆ।
ਆ ਲੈ, ਆ ਫੜ। ਐ ਕਰੀਂ, ਸਾਰੇ ਨਾ ਖਾ ਆਈਂ, ਮੈਂ ਦੇਖ ਲਾ ਧੌੜੀ ਪੱਟ ਦੂੰ ਤੇਰੀ।
ਨਹੀਂ, ਸਾਰੇ ਹੀ ਖਾਊਂ ਫਿਰ ਮੈਂ ਤਾਂ, ਪਹਿਲਾਂ ਹੀ ਦੱਸ ਦੇ ਬਈ ਆੜੀਆ।
ਫਿਰ ਆਥਣ ਤੱਕ ਨਹੀਂ ਆਉਣਾ ਅੜੀਏ, ਜੇ ਜਾਣੇ ਆ ਤਾਂ 50 ਹੁਣ ਹੋਰ ਲੈ ਜਾ।
ਆਥਣ ਤੱਕ ਕਿਵੇਂ ਨਹੀਂ ਆਉਣਾ?
ਹਾਂ, 5 ਵਜੇ ਆਈਂ, ਤੇਰੀ ਮਾਂ ਉਹ ਆਖਦੇ ਅਸੀਂ 5 ਵਾਲੀ ਤੇ ਆਵਾਂਗੇ।
ਕਿਉਂ 5 ਵਜੇ? ਮੈਂ ਤਾਂ ਆਊਂਗਾ ਹੁਣੀ ਚੀਜ਼ ਲੈ ਕੇ।
ਤੂੰ ਉਹਨਾਂ ਨੂੰ ਚੜ੍ਹਾ ਲਈ ਆਉਣ ਲੱਗਿਆ ਅੱਡੇ ਤੋਂ, ਨਾਲੇ ਉਧਰ ਖੇਡ ਆਈਂ ਤੂੰ।
ਚੰਗਾ।
ਚੰਗਾ, 5 ਵਜੇ ਆਈਂ ਤੂੰ ਸਹੀ, 5 ਤੋਂ ਪਹਿਲਾਂ ਨਹੀਂ ਆਉਣਾ।
ਕਿਉਂ? ਮੈਂ ਤਾਂ ਆਊਂਗਾ ਬਈ।
ਉਹ ਤੇਰੀ ਮਾਂ ਹੋਰੀਆਂ ਫਿਰ ਉੱਥੇ ਅੱਡੇ ਤੇ ਬੈਠੀਆਂ ਰਹਿਣਗੀਆਂ ਯਾਰ।
ਮੈਂ ਵੀ ਅੱਡੇ ਤੇ ਬੈਠਾ ਰਹੂੰਗਾ।
ਤੂੰ ਖੇਡ ਕੇ ਗਰਾਊਂਡ ਚੋਂ ਸਿੱਧਾ ਆ ਜੀਂ ਯਾਰ ਅੱਡੇ ਤੇ 5 ਵਜੇ।
ਚੱਲ ਚੰਗਾ ਫਿਰ ਮੈਂ।
ਕਿਉਂ ਮਗਜ ਖਾਈ ਜਾਂਦਾ ਤੂੰ ਮੇਰਾ?
ਜੇ ਪੈਸੇ ਮੈਂ ਖਾ ਗਿਆ ਫਿਰ ਮੈਂ ਹੋਰ ਲੈਣ ਆ ਜਾਊਂਗਾ।
ਓਏ ਉੱਥੇ ਮੇਰਾ ਨਾਂ ਲੈ ਦੀਂ ਯਾਰ।
ਕਿਹਦੇ ਕੋਲੇ?
ਉਹ ਕਪੂਰੀ ਕੋਲੇ।
ਕਪੂਰੀ ਦੇ ਉਧਾਰ ਚੱਲਦੀ ਆ?
ਆਹੋ, ਮੇਰਾ ਨਾਂ ਹੀ ਚੱਲਦਾ।
ਚੰਗਾ।
ਬਾਹਲੇ ਨਾ ਖਾ ਆਈਂ।
ਚੰਗਾ।
ਚੱਲ ਭਾਈ, ਅੱਜ ਦਾ ਦਿਨ ਇਹਨੂੰ ਹੋਰ ਖਵਾ ਦੇ, ਹੋਰ ਕੀ ਆ ਫਿਰ। ਲੈ ਕਰ ਭੁੱਕੀ ਤਾਂ ਖਾ ਲਾ ਭੈਣ ਦਿਆ ਖਸਮ ਦੇ ਕਿਤੇ। ਆਹ, ਅੱਜ ਪੱਟੂ ਚਿੱਫੜਾ ਇਹਦੀ ਮਾਂ ਦੀ ਫੁੱਦੀ ਇਹਦੀ ਦੀ। ਆਏ, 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 ਆਏ। ਆਏ, ਕੱਢੂ ਰੜਕਾਂ। ਇਹ ਆਏ, ਗੋਡੇ ਗਾਡੇ ਸਾਰੇ ਹਟ ਜਾਣਗੇ। ਪਰਦੇ ਚ ਹੋ ਜਾ, ਪਰਦੇ ਚ ਭੈਣ ਦਿਆ ਯਾਰ, ਆਏ, ਆਏ, ਆਏ। ਆਏ। ਓਏ। ਤੇਰੀ ਮਾਂ ਦੀ ਫੁੱਦੀ ਮਾਰੀ ਦੀ, ਆਏ ਹਾਏ ਹਾਏ। ਏ ਨੀ ਮੇਰੋ ਆਏ, ਖਾ ਲਈਏ ਕੇਰਾਂ ਭੁੱਕੀ ਭੱਖੀ। ਆਏ ਹਾਏ, ਭੈਣ ਦੇ ਯਾਰ ਦੀ ਭੁੱਕੀ ਵੀ ਅੱਜ ਤਾਂ ਚੰਗੀ ਆਈ ਆ, ਰਗਾਂ 'ਚ ਹੀ ਬੋਲੀ ਜਾਂਦੇ ਆ। ਇੱਕ ਮੁੱਠੀ ਖਾਵਾਂ ਕਿ ਦੋ ਖਾਵਾਂ? ਹੈਂ, ਇੱਕ ਮੁੱਠੀ ਖਾ ਲਈ ਤਾਂ ਕਹਿੰਦੇ ਅੱਧਾ ਘੰਟਾ ਲੱਗ ਜਾਂਦਾ, ਜੇ ਦੋ ਮੁੱਠੀਆਂ ਖਾ ਲਈ ਕਹਿੰਦੇ ਘੰਟਾ ਲੱਗ ਜਾਂਦਾ। ਜੇ ਭੈਣ ਦਾ ਲੌੜਿਆ ਉਧਰੋਂ ਦੋ ਮੁੱਠੀਆਂ ਪਾ ਬੈਠਾ, ਉਧਰੋਂ ਜਵਾਕ ਜਾ ਗਿਆ, ਕਿਤੇ ਮਗਰੋਂ ਚਿੱਤੜ ਨਾ ਕੁੱਟੀ ਜਾਵੇ ਮੇਰੇ। ਹੈਂ, ਡੂਢ ਕੁ ਮੁੱਠੀ ਪਾ ਲੈਨੇ, ਜਿਹੜਾ ਪੌਣਾ ਕੁ ਘੰਟਾ ਲੱਗੇ। ਐਂਦਾ ਨਾ ਕੋਈ ਆ ਵੀ ਨਾ ਜਾਵੇ। ਰੱਬ ਨਾ ਹੀ ਲਪੇਟ ਲਾ, ਜਵਾਕ ਜੇ ਤਲਾਸੀਆਂ ਵੀ ਬਾਹਲੀਆਂ ਲੈਂਦੇ ਆ ਭੈਣ ਦੇ ਯਾਰ। ਉਹ ਤਾਂ ਮੇਰੇ ਵਾਲਾ ਪੋਤਾ ਤਾਂ ਨਾ ਉੱਤੇ ਮੂੰਹ ਸੁੰਘ ਤਾਂ ਹੀ ਲਈ ਜਾਊ ਚਾਰ ਚੁਫੇਰੇ ਵੀ ਕੀ ਲਈ ਫਿਰਦਾ, ਕੀ ਲਈ ਫਿਰਦਾ। ਆਹ, ਮਾਲ ਬੜਾ ਚੰਗਾ ਓਏ, ਭੈਣ ਦੇ ਯਾਰ ਦੇ ਹਰਾ ਹਰਾ ਜਮਾ ਤੇਰੀ ਨੂੰ। ਥੱਲੇ ਵੀ ਨਹੀਂ ਬੈਠਾ ਕੁਛ ਅੱਜ ਤਾਂ ਯਾਰ, ਬੜਾ ਚੰਗਾ ਦਿੱਤਾ ਕੰਜਰ ਦੇ ਨੇ। ਲੈ, ਇਹਨੂੰ ਤਾਂ ਰੱਖ ਦੇ ਬਾਹਰ ਭਾਂਡਿਆਂ ਨੂੰ ਤਾਂ, ਕਿਤੇ ਮੇਰੇ ਸਾਲੇ ਦੇਖ ਲੈਣ। ਚਲ ਇੱਥੇ ਰੱਖ ਦੇ। ਹੁਣ ਡੂਢ ਮੁੱਠੀ ਤਾਂ ਇਹਦੀ ਖਾ ਲਈ। ਤੇ ਐਂ ਕਰ, ਤਿੰਨ ਚੁੰਡੀਆਂ ਜਿਹੀਆਂ ਗੋਲੀਆਂ ਕਹਿੰਦੇ ਹੁੰਦੇ ਆ ਯਾਰ, ਕਹਿੰਦੇ ਉਹ ਵੀ ਬਾਹਲਾ ਟਾਈਮ ਲਵਾਉਂਦੀਆਂ ਨੇ। ਹੈਂ, ਦੋ ਉਹ ਮਾਰ ਉੱਥ ਦੀ। ਮੈਂ ਤਾਂ ਜਾਵਾਂ। ਹੈਂ, ਉਦੋਂ ਮੈਂ ਰੱਖੀਆਂ ਕਿੱਥੇ ਸੀ ਯਾਰ? ਦੋੜੇ ਹੇਠੋਂ ਤਾਂ ਮੈਂ ਚੱਕ ਲਈਆਂ ਸੀਗੀਆਂ, ਉਧਰ ਯਾਰ ਬਾਰੀ ਦੇ ਉੱਤੇ ਪਈਆਂ। ਹਾਂ, ਉਹ ਚੱਕ ਕੇ ਲੈ ਗਏ। ਦੋ ਉਹ ਮਾਰ। ਅੱਜ ਦਿਖਾਊਂ ਤੁਹਾਨੂੰ ਤਮਾਸ਼ਾ ਮੈਂ, ਦੇਖਦੀ ਆਂ ਕਿਵੇਂ ਬਾਂਦਰੀ ਨੱਚਦੀ ਐ। ਲੈ ਕੇ ਚੱਕ ਕੇ ਦੋ ਹੀ ਮਾਰ। ਅੱਜ ਹੋ ਜਾ ਕੇ ਨਾ, ਜਮਾ ਟਾਣਾ ਟਾਣਾ। ਆਏ ਹਾਏ। ਆ ਪੱਟ ਵੀ ਹੁਣ ਤਾਂ ਬਾਬਾ ਮੋਟੇ ਲੱਗਦੇ ਅੱਜ ਤਾਂ ਓਏ। ਅੱਜ ਭਿੜਨਗੇ ਪੱਟਾਂ ਨਾਲ ਪੱਟ। ਇੱਥੇ ਲੈ ਦੋ ਹੀ ਮਾਰ। ਕਿੱਧਰ ਗਈਆਂ? ਇਹ ਆ ਜੋ ਭੈਣ ਦਾ ਮਕਲਾ ਲੜੇ ਦੀਆਂ ਨਾ ਹੁਣ ਨਿਕਲੇ ਹੁਣ।
ਲੈ, ਦੋਏ ਖਾ ਲਿਆ। ਹੁਣ ਚੱਲ ਭੋਲੇ ਕੋਲੇ, ਭੋਲੇ ਨੂੰ ਪੁੱਛਦੇ ਆ ਵੀ ਲਾਇਆ ਸੁਨੇਹਾ ਕਿ ਨਹੀਂ ਲਾਇਆ ਕੰਜਰ ਦਿਆ। ਮੈਂ ਤਾਂ ਅੱਜ ਖਾਈ ਵੀ ਬਾਹਲਾ ਕੁਛ ਜਾਨਾ ਹੈਂ। ਆਹ ਓਰੇ।